ਦਰਬਾਰ ਸਾਹਿਬ ਚਾਰੇ ਪਾਸੇ ਵੇਖੋ, ਦੀਵਾਰਾਂ ਕੰਧਾਂ ਬਣੀਆਂ ਨੇ, ਉੱਤੇ ਲੈਂਟਰ ਹੈ। ਉਹ ਲੈਂਟਰ ਇਸ ਕਰਕੇ ਹੀ ਖੜ੍ਹਿਆ ਹੈ, ਚਾਰੇ ਪਾਸੇ ਦੀਵਾਰਾਂ ਨੇ। ਸਭ ਤੋਂ ਪਹਿਲਾਂ ਸ਼ਟਰਿੰਗ ਲੱਗਦੀ ਹੈ, ਕੁਝ ਕੁ ਸਮਾਨ ਲੱਗਦਾ, ਫਿਰ ਉਹਨੂੰ ਤੀਹ ਪੈਂਤੀ ਦਿਨ ਰੱਖਿਆ ਜਾਂਦਾ ਹੈ। ਕੰਧਾਂ ਵੀ ਮਜ਼ਬੂਤ ਬਣ ਜਾਂਦੀਆਂ ਨੇ ਅਤੇ ਲੈਂਟਰ ਖੜ੍ਹ ਜਾਂਦਾ ਹੈ। ਜਿਉ ਮੰਦਰ ਕੋ ਥੰਮੈ ਥੰਮਨ, ਮੰਦਰ ਘਰ ਹੁੰਦਾ, ਮਕਾਨ ਹੁੰਦਾ ਜੀ। ਥੰਮ ਤੋਂ ਬਿਨਾਂ, ਪਿੱਲਰ ਦੀਵਾਰਾਂ ਤੋਂ ਬਿਨਾਂ ਜੋ ਛੱਤ ਹੈ, ਲੈਂਟਰ ਹੈ, ਉਹ ਖੜ੍ਹ ਨਹੀਂ ਸਕਦਾ, ਬਣੇਗਾ ਹੀ ਨਹੀਂ। ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਤੇ ਮਨ ਦਾ ਥੰਮ ਕੀ ਹੈ ਜੀ? ਸ਼ਬਦ ਹੈ। ਜੋ ਆਪ ਜੀ ਬੜੇ ਪਿਆਰ ਨਾਲ ਗੁਰਬਾਣੀ ਦੀ ਵਿਆਖਿਆ ਨੂੰ ਸਰਵਣ ਕਰਦੇ ਹੋ, ਜੋ ਸ਼ਬਦ ਵੱਲੋਂ ਸਿੱਖਿਆ ਮਿਲਦੀ ਹੈ, ਅਸਲ ਵਿੱਚ ਇਹ ਥੰਮ ਹੈ, ਸ਼ਬਦ ਹੈ। ਔਰ ਜਿਹੜਾ ਗੁਰੂ ਕਾ ਸ਼ਬਦ ਹੈ, ਉਹ ਮਨ ਨੂੰ ਆਸਰਾ ਦਿੰਦਾ ਹੈ। ਲੋਕਾਂ ਦੀਆਂ ਗੱਲਾਂ ਬਾਤਾਂ ਸਾਨੂੰ ਥੋੜ੍ਹੇ ਸਮੇਂ ਵਾਸਤੇ ਆਸਰਾ ਦੇ ਸਕਦੀਆਂ ਨੇ, ਪਰ ਸਦੀਵੀ ਆਸਰਾ, ਸਦੀਵੀ ਸੁੱਖ, ਮਨ ਦੀ ਭਟਕਣਾ ਇਹ ਸ਼ਬਦ ਦੁਆਰਾ ਹੀ ਮੁੱਕਦੀ ਹੈ। ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ, ਜਿਉ ਪਾਖਾਨ ਨਾਵ ਚੜ੍ਹ ਤਰੈ। ਪੱਥਰ ਨੂੰ ਪਾਣੀ ਵਿੱਚ ਸੁੱਟੋ, ਪੱਥਰ ਡੁੱਬੇਗਾ। ਉਹੀ ਪੱਥਰ ਨੂੰ ਤੁਸੀਂ ਬੇੜੀ ਵਿੱਚ ਰੱਖ ਦਿਓ, ਕਿਸ਼ਤੀ ਵਿੱਚ ਰੱਖ ਦਿਓ, ਉਹ ਤਰ ਜੇਗਾ। ਜਿੱਥੇ ਬੇੜੀ ਜਾਏਗੀ ਪੱਥਰ ਵੀ ਜਾਏਗਾ। ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਪਰਮਾਤਮਾ ਦੇ ਚਰਨ ਕੀ ਹੈ? ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਉਸੇ ਸ਼ਬਦ ਨੂੰ ਚਰਨ ਲਿਖ ਦਿੱਤਾ। ਇਸ ਉਪਦੇਸ਼ ਨੂੰ ਸੁਣ ਕੇ ਪ੍ਰਾਣੀ ਤਰ ਜਾਂਦਾ ਹੈ। ਉੱਦਾਂ ਸੰਸਾਰ ਸਭ ਡੁੱਬ ਜਾਂਦਾ ਹੈ, ਪ੍ਰਾਣੀ ਡੁੱਬ ਜਾਂਦਾ ਹੈ। ਸੱਚੇ ਨਾਮ ਤੋਂ ਬਿਨਾਂ, ਸੱਚੇ ਗਿਆਨ ਤੋਂ ਬਿਨਾਂ, ਰੱਬ ਦੀ ਸਮਝ ਤੋਂ ਬਿਨਾਂ ਡੁੱਬ ਜਾਂਦਾ ਹੈ ਪ੍ਰਾਣੀ। ਗੁਰ ਚਰਨ ਲਗਤ ਨਿਸਤਰੈ। ਤੇ ਚਰਨਾਂ ਨਾਲ ਜੁੜ ਕੇ ਜੋ ਇਹ ਸਿੱਖਿਆ ਆਪ ਜੀ ਸਰਵਣ ਕਰਦੇ ਹੋ, ਇਸ ਸਿੱਖਿਆ ਨੂੰ ਸਰਵਣ ਕਰਕੇ ਪ੍ਰਾਣੀ ਤਰ ਜਾਂਦਾ ਹੈ। ਜਿਉ ਪਾਖਾਨ ਨਾਵ ਚੜ੍ਹ ਤਰੈ ਪ੍ਰਾਣੀ, ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪ੍ਰਗਾਸ। ਜਿਉ ਅੰਧਕਾਰ ਭਾਵ ਜਿਵੇਂ ਹੰਧੇਰੇ ਵਿੱਚ ਦੀਪਕ ਪ੍ਰਗਾਸ। ਭਲੇ ਚੰਗੇ ਬੈਠੇ ਸਾਂ, ਲਾਈਟ ਸੀ, ਗੱਲਾਂ ਬਾਤਾਂ ਕਰਦੇ ਸੀ, ਲਾਈਟ ਚੱਲ ਗਈ, ਹੁਣ ਇੱਕ ਦੂਜੇ ਦਾ ਸਾਨੂੰ ਚਿਹਰਾ ਵੀ ਨਹੀਂ ਦਿਸਦਾ। ਜੇ ਲਾਈਟ ਜਗਾ ਦਈਏ ਜਾਂ ਦੀਵਾ ਬਾਲ ਦਈਏ, ਕੈਂਡਲਸ ਜਗਾ ਦਈਏ, ਸਭ ਕੁਝ ਨਜ਼ਰ ਆਉਂਦਾ ਹੈ। ਸੇਮ ਇਸੇ ਤਰ੍ਹਾਂ ਜੀ ਜਦੋਂ ਹਿਰਦੇ ਘਰ ਵਿੱਚ ਨਾ ਸਤਿਗੁਰੂ ਜੀ ਦੀ ਸਿੱਖਿਆ ਸੁਣ ਸੁਣ ਕੇ ਇਹ ਚੰਗੇ ਗੁਣ ਪ੍ਰਗਟ ਹੋ ਗਏ ਨਾ, ਜੀਵਨ ਵਿੱਚ ਵਿਕਾਸ ਆ ਜਾਣਾ, ਖੇੜਾ ਆ ਜਾਣਾ, ਸਦੀਵੀ ਆਨੰਦ ਆ ਜਾਣਾ। ਜਿਵੇਂ ਇੱਕ ਲਾਈਟ ਜਗ ਗਈ ਨਾ, ਇਸੇ ਤਰ੍ਹਾਂ ਜੀਵਨ ਵਿੱਚ ਵੀ ਸਦੀਵੀ ਖੇੜਾ ਆ ਜਾਣਾ ਹੈ, ਪ੍ਰਕਾਸ਼ ਹੋ ਜਾਣਾ। ਉੱਦਾਂ ਪ੍ਰਕਾਸ਼ ਨਹੀਂ ਹੁੰਦਾ ਵੀ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ। ਫਿਰ ਅੰਦਰ ਦਿਸਦਾ ਕਿੱਥੇ ਈਰਖਾ ਪਈ ਹੈ, ਕਿੱਥੇ ਮਾੜਾ ਪ੍ਰਭਾਵ ਪਿਆ ਵਿਕਾਰਾਂ ਦਾ, ਕਿੱਥੇ ਕੀ ਕੀ ਪਿਆ, ਉਹਦੀ ਸਫਾਈ ਹੋ ਜਾਂਦੀ ਹੈ, ਚਾਨਣੀ ਚਾਨਣ ਹੋ ਜਾਂਦਾ ਹੈ ਜੀ। ਭਾਵ ਚੌਵੀ ਚੋਂ ਚੌਵੀ ਘੰਟੇ ਗੁਰਮਤਿ ਵਿਚਾਰਾਂ ਹੀ ਅੰਦਰ ਘੁੰਮਦੀਆਂ ਨੇ, ਚੰਗੀਆਂ ਵਿਚਾਰਾਂ, ਚੰਗਾ ਚੰਗਾ ਸੋਚਣਾ ਸ਼ੁਰੂ ਹੋ ਜਾਂਦਾ, ਚੰਗੀ ਸੰਗਤ ਮਿਲ ਜਾਂਦੀ ਹੈ। ਇਹ ਸ਼ੁਕਰ ਕਰਿਆ ਕਰੋ ਸੰਗਤ ਮਿਲੀ ਹੋਈ ਹੈ, ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਮਾਨਸਿਕ ਸਥਿਤੀ ਠੀਕ ਹੋਣ ਲੱਗ ਜਾਂਦੀ ਹੈ, ਜੀਵਨ ਵਿੱਚ ਪੱਕਾ ਬਦਲਾਵ ਆਉਂਦਾ ਜੇ ਸੰਗਤ ਚੇਂਜ ਹੁੰਦੀ ਹੈ, ਚੰਗੀ ਸੰਗਤ ਮਿਲਦੀ ਹੈ, ਜੀਵਨ ਵਿੱਚ ਬਦਲਾਵ ਆਉਂਦਾ ਹੈ ਜੀ। ਨਹੀਂ ਤੇ ਜਿਵੇਂ ਮਹਾ ਉਦਿਆਨ ਮਹਿ ਮਾਰਗ ਪਾਵੈ, ਮਹਾ ਉਦਿਆਨ ਕਹਿੰਦੇ ਨੇ ਭਿਆਨਕ ਜੰਗਲ ਨੂੰ ਜੀ। ਜੇ ਉਹਦੇ ਵਿੱਚ ਕੋਈ ਫਸ ਜਾਵੇ, ਉਹਨੂੰ ਰਸਤਾ ਨਾ ਲੱਭੇ, ਉਹ ਬੜਾ ਘਬਰਾਉਂਦਾ, ਦੁਖੀ ਹੁੰਦਾ, ਅੰਦਰ ਅੰਧੇਰ ਹੈ। ਬਹੁਤਾ ਭਿਆਨਕ ਜੰਗਲ ਹੋਵੇ ਨਾ, ਜਿੱਥੇ ਬਹੁਤ ਦਰਖਤ ਹੋਣ, ਅੰਦਰ ਦੀਂਹਦਾ ਨਹੀਂ ਕੁਝ ਵੀ, ਅੰਧੇਰਾ ਹੀ ਅੰਧੇਰਾ। ਜੇ ਉਹਨੂੰ ਰਸਤਾ ਲੱਭ ਜਾਂਦਾ ਪ੍ਰਾਣੀ ਨੂੰ ਅਚਾਨਕ, ਫਿਰ ਉਹ ਖੁਸ਼ ਹੋ ਜਾਂਦਾ। ਹੁਣ ਤੁਸੀਂ ਘਰ ਵਿੱਚ ਵੇਖੋ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਤੁਹਾਡੀ ਕੋਈ ਚੀਜ਼ ਗਵਾਚ ਗਈ, ਤੁਹਾਡਾ ਪੈਨ ਗਵਾਚ ਗਿਆ, ਤੁਹਾਡੀ ਹੋਰ ਕੋਈ ਚੀਜ਼ ਗਵਾਚ ਗਈ, ਤੁਸੀਂ ਲੱਭੋਗੇ ਤੁਹਾਨੂੰ ਉਹ ਨਹੀਂ ਦਿਸੇਗੀ, ਬਾਕੀ ਸਾਰੀਆਂ ਦਿਸਦੀਆਂ ਨੇ। ਜਿੰਨਾ ਮਰਜ਼ੀ ਜ਼ੋਰ ਲਾ, ਉਹ ਨਹੀਂ ਦਿਸਦੀ। ਫਿਰ ਆਪਣੇ ਆਪ ਸਮਾਂ ਪਾ ਕੇ ਫਿਰ ਲੱਭ ਵੀ ਜਾਂਦੀ ਹੈ ਵੀ ਉਹ ਤੇਰੀ ਇਹ ਤੇ ਇੱਥੇ ਪਈ ਸੀ। ਐਸੇ ਤਰ੍ਹਾਂ ਸਾਨੂੰ ਦਿਸਦਾ ਸਭ ਕੁਛ ਹੈ ਆਪਣੇ ਅੰਦਰ, ਰੱਬ ਨਹੀਂ ਦਿਸਦਾ, ਚੰਗੇ ਗੁਣ ਨਹੀਂ ਦਿਸਦੇ। ਇਸ ਸੰਸਾਰ ਵਿੱਚ, ਇਸ ਹਿਰਦੇ ਵਿੱਚ, ਇਸ ਹਿਰਦੇ ਘਰ ਵਿੱਚ ਸਾਨੂੰ ਜੋਤ ਨਹੀਂ ਲੱਭਦੀ, ਪ੍ਰਗਟ ਨਹੀਂ ਹੁੰਦੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ, ਆ ਜਿਹੜੀ ਸਿੱਖਿਆ ਮਿਲਦੀ ਹੈ ਗੁਰਮਤੀ ਰੰਗ ਮਾਣ। ਫਿਰ ਵੇਖੋ ਜੀਵਨ ਵਿੱਚ ਬਦਲਾਵ। ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਜਦੋਂ ਇਹ ਸਾਧੂ ਦਾ ਸੰਗ ਮਿਲਦਾ, ਸਾਨੂੰ ਸ਼ਬਦ ਦਾ ਸੰਗ ਮਿਲਦਾ, ਗੁਰਬਾਣੀ ਦਾ ਸੰਗ ਮਿਲਦਾ, ਚੰਗੇ ਭੈਣ ਭਰਾਵਾਂ ਦਾ ਸੰਗ ਮਿਲਦਾ, ਅਸਲ ਖੁਸ਼ੀ ਆਨੰਦ ਦੀ ਉਦੋਂ ਪ੍ਰਾਪਤੀ ਹੁੰਦੀ ਹੈ ਜੀ, ਉੱਦਾਂ ਨਹੀਂ ਹੁੰਦੀ। ਤਿਨ ਸੰਤਨ ਕੀ ਬਾਛੋਂ ਧੂਰ, ਤੇ ਉਹ ਧੂਰ ਕਿਹੜੀ ਹੈ? ਉਹ ਵੀ ਗੁਰੂ ਕਾ ਸ਼ਬਦ ਹੈ, ਗੁਰਬਾਣੀ ਹੈ। ਨਾਨਕ ਕੀ ਹਰ ਲੋਚਾਂ ਪੂਰ, ਨਾਨਕ ਕੀ ਇਕੱਠਾ ਪੜ੍ਹਨਾ ਹੁੰਦਾ ਹੈ ਜੀ। ਨਾਨਕ ਤੇ ਰੁਕਣਾ ਨਹੀਂ ਹੁੰਦਾ, ਜਿੱਥੇ ਕਾ ਕੇ ਕੀ ਕਉ ਇੱਦਾਂ ਆ ਜਾਵੇ ਨਾ, ਉੱਥੇ ਰੁਕਣਾ ਨਹੀਂ ਹੁੰਦਾ। ਨਾਨਕ ਕਉ, ਨਾਨਕ ਕੀ ਇਕੱਠਾ ਪੜ੍ਹਨਾ ਹੁੰਦਾ।
ਏ ਹਰੀ, ਇਹ ਮੇਰੀ ਲੋਚਾ ਪੂਰੀ ਕਰ, ਮੇਰੀ ਇੱਛਾ ਪੂਰੀ ਕਰ, ਮੈਨੂੰ ਆ ਸਤਿਪੁਰਸ਼ਾਂ ਦੀ ਸੰਗਤ ਮਿਲ ਜਾਵੇ। ਇਹਨਾਂ ਦੀ ਸੰਗਤ ਦੁਆਰਾ ਸਤ, ਸੰਤੋਖ, ਦਇਆ, ਧਰਮ, ਧੀਰਜ ਸਾਡੇ ਜੀਵਨ ਵਿੱਚੋਂ ਪ੍ਰਗਟ ਹੋ ਜਾਣ, ਗੁਣਾਂ ਨਾਲ ਅਸੀਂ ਇੱਕਮਿਕ ਹੋ ਜਾਈਏ। ਨਾਨਕ ਕੀ ਹਰ ਲੋਚਾ ਪੂਰ, ਇਹ ਲੋਚਾ ਪੂਰੀ ਹੋ ਜਾਵੇ ਜੀ।